ਲੋਕਸਭਾ ਹਲਕਾ ਗੁਰਦਾਸਪੁਰ ਤੋਂ ਆਪ ਦੇ ਉਮੀਦਵਾਰ ਸ਼ੈਰੀ ਕਲਸੀ ਪਹੁੰਚੇ ਪਠਾਨਕੋਟ। ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਨਤਮਸਤਕ ਹੋ ਚੋਣ ਪ੍ਰਚਾਰ ਦਾ ਕੀਤਾ ਆਗਾਜ਼। ਸਰਨਾ ਵਿਖੇ ਜਨਸਭਾ ਨੂੰ ਕੀਤਾ ਸੰਬੋਧਨ। ਲੋਕਸਭਾ ਚੋਣਾਂ ਦੇ ਚਲਦੇ ਸਾਰੀਆਂ ਹੀ ਸਿਆਸੀ ਧਿਰਾਂ ਪੱਬਾਂ ਭਾਰ ਨੇ। ਅਜਿਹੇ 'ਚ ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਲੋਕਾਂ ਤੱਕ ਪਹੁੰਚ ਕਰ ਆਪਣੀ ਆਪਣੀ ਪਾਰਟੀ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ, ਤਾਂ ਜੋ ਆਪਣੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਪੱਕੀ ਕੀਤੀ ਜਾ ਸਕੇ ਅਤੇ ਆਪਣੇ ਉਮੀਦਵਾਰ ਨੂੰ ਉਹ ਲੋਕ ਸਭਾ 'ਚ ਭੇਜ ਸਕਣ। ਇਸੇ ਦੇ ਚਲਦੇ ਅੱਜ ਆਮ ਆਦਮੀ ਪਾਰਟੀ ਦੇ ਲੋਕਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਸ਼ੈਰੀ ਕਲਸੀ ਵੱਲੋਂ ਪਠਾਨਕੋਟ ਦਾ ਦੌਰਾ ਕੀਤਾ ਗਿਆ ਅਤੇ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਨਤਮਸਤਕ ਹੋ ਉਹਨਾਂ ਵੱਲੋਂ ਆਪਣਾ ਪ੍ਰਚਾਰ ਸ਼ੁਰੂ ਕੀਤਾ ਗਿਆ। ਪਠਾਨਕੋਟ ਪਹੁੰਚੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਵੱਲੋਂ ਸਰਨਾ ਵਿਖੇ ਪੂਜਾ ਪੈਲੇਸ 'ਚ ਇੱਕ ਜਨਸਭਾ ਨੂੰ ਵੀ ਸੰਬੋਧਨ ਕੀਤਾ ਗਿਆ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਇਸ ਵਾਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਜਾਵੇ। ਇਸ ਸੰਬੰਧੀ ਜਦ ਆਪ ਉਮੀਦਵਾਰ ਸ਼ੈਰੀ ਕਲਸੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਆਜ਼ਾਦੀ ਤੋਂ ਬਾਅਦ ਹੁਣ ਤੱਕ ਕਈ ਸਰਕਾਰਾਂ ਆਈਆਂ ਨੇ ਤੇ ਕਈ ਗਈਆਂ ਨੇ। ਪਚੱਤਰ ਸਾਲ ਇਹਨਾਂ ਦੋਵਾਂ ਪਾਰਟੀਆਂ ਨੇ ਸੱਤਾ ਦੇ ਵਿੱਚ ਰਾਜ ਕੀਤਾ ਹੈ, ਪਰ ਦੇਸ਼ ਨੂੰ ਅਗਾਂਹ ਵਧਾਉਣ ਦੇ ਵਿੱਚ ਉਹਨਾਂ ਵੱਲੋਂ ਕੋਈ ਵੀ ਯੋਗਦਾਨ ਨਹੀਂ ਪਾਇਆ ਗਿਆ। ਇਸ ਕਰਕੇ ਮੇਰੀ ਲੋਕਾਂ ਅੱਗੇ ਅਪੀਲ ਹੈ ਕਿ ਇਸ ਵਾਰ ਮੌਕਾ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਦੇਣ। ਜੇਕਰ ਉਹ ਕੰਮ ਕਰਨਗੇ ਤਾਂ ਅਗਲੀ ਵਾਰ ਵੋਟ ਪਾਇਓ, ਨਹੀਂ ਤਾਂ ਨਾ ਪਾਇਓ।
ਪਰਮਾਤਮਾ ਤੋਂ ਆਸ਼ੀਰਵਾਦ ਲੈਣ ਆਏ। ਹੁਣ ਜਿਹੜਾ ਦੌਰ ਆ, ਜਿਹੜਾ ਲੰਮੇ ਸਮੇਂ ਤੋਂ ਮੈਂ ਕਹਿ ਸਕਦਾ ਵੀ ਸਾਡਾ ਲੋਕਸਭਾ ਗੁਰਦਾਸਪੁਰ ਜਿਹੜਾ ਏਰੀਆ ਪਛੜਿਆ ਰਿਹਾ, ਕਿਉਂਕਿ ਹਰ ਵਾਰ ਸਾਡੇ ਲੋਕਾਂ ਨੇ ਮੌਕਾ ਦਿੱਤਾ, ਪਹਿਲਾਂ ਕਿਸੇ ਪਾਰਟੀ ਨੂੰ, ਫਿਰ ਉਹਨੂੰ ਬਦਲ ਕੇ ਫਿਰ ਦੂਸਰੀ ਪਾਰਟੀ, ਵਾਰੀਆਂ ਚੱਲਦੀਆਂ ਰਹੀਆਂ, ਲੋਕਾਂ ਵੱਲੋਂ ਕੋਈ ਕਮੀ ਨਹੀਂ ਰਹੀ। ਪਰ ਦੁੱਖ ਦੀ ਗੱਲ ਇਹ ਹੈ ਵੀ ਜਿਹੜਾ ਸਾਡੇ ਗੁਰਦਾਸਪੁਰ ਲੋਕਸਭਾ ਦੀ ਆਵਾਜ਼ ਸੀ, ਜਿਹੜੀ ਬਾਰਡਰ ਏਰੀਆ ਹੋਣ ਦੇ ਕਰਕੇ ਇਹ ਕਿਤੇ ਨਾ ਕਿਤੇ ਉੱਥੇ ਸ਼ਾਂਤ ਹੋਈ। ਸੋ ਇਹ ਜਿਹੜੀਆਂ ਕਮੀਆਂ ਲੋਕਾਂ ਦੀ ਕਚਹਿਰੀ 'ਚ ਆਪਣੇ ਦੋਵਾਂ ਸਾਲਾਂ ਦੇ ਕੰਮ ਲੈ ਕੇ ਜਾਵਾਂਗੇ ਔਰ ਆਸ ਕਰਦੇ ਹਾਂ ਵੀ ਜੇ ਚਾਹੁੰਦੇ ਨੇ ਵੀ ਆਪਾਂ ਗੁਰਦਾਸਪੁਰ ਲੋਕਸਭਾ ਦੀ ਤਰੱਕੀ ਕਰਨੀ ਹੈ ਤੇ ਇੱਕ ਮੌਕਾ ਜਿਹੜਾ ਉਹ ਜਿੱਥੇ ਪਚੱਤਰ ਸਾਲ ਦੋਵਾਂ ਨੂੰ ਦਿੱਤੇ, ਇੱਕ ਮੌਕਾ ਹੁਣ ਸਾਨੂੰ ਦੇ ਕੇ ਵੇਖਣ ਆਮ ਆਦਮੀ ਪਾਰਟੀ ਨੂੰ। ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟ ਪਾ ਦੇਣਗੇ, ਨਹੀਂ ਤੇ ਫਿਰ ਵੋਟ ਨਹੀਂ ਮੰਗਦੇ।
ਸਰ, ਸੰਤਾਲੀ ਤੋਂ
ਦੇਖੋ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਕਹਿਣੀ 'ਚ ਘੱਟ ਤੇ ਕਰਨ 'ਚ ਜ਼ਿਆਦਾ ਵਿਸ਼ਵਾਸ ਰੱਖਦਾ। ਮੈਂ ਤੇ ਇੱਕੋ ਗੱਲ ਕਹੂੰਗਾ ਵੀ ਇੱਕ ਮੌਕਾ ਮੇਰੇ ਕਹਿਣ ਤੇ ਤੁਸੀਂ ਮੈਨੂੰ ਦੇ ਦਿਓ, ਜੇ ਚੰਗੇ ਕੰਮ ਕਰਾਂਗੇ, ਜੇ ਚੰਗਾ ਕੁਝ ਨਜ਼ਰ ਆਊਗਾ ਤੇ ਅਗਲੀ ਵਾਰੀ ਫਿਰ ਵੋਟਾਂ ਮੰਗਣ ਆਵਾਂਗੇ, ਨਹੀਂ ਤੇ ਵੋਟਾਂ ਮੰਗਦੇ ਨਹੀਂ।
ਅੱਜ ਪਹਿਲੇ ਗੇਟ।
ਦੇਖੋ ਜੀ, ਮੈਂ ਸੱਚਾਈ ਗੱਲ ਦੱਸਾਂ ਜੀ, ਮੈਨੂੰ ਮੇਰੇ ਵਾਲੇ ਉਧਰ ਲਿਆਵੇਂ ਤੇ ਕਹਿਤਾ ਇੱਧਰ ਦੀ ਤੂੰ ਪਰਵਾਹ ਨਾ ਕਰ, ਤੇ ਮੈਨੂੰ ਜਿਹੜੇ ਇੱਧਰੋਂ ਵੀ ਟੈਲੀਫੋਨ ਆ ਰਹੇ ਨੇ ਉਹ ਕਹਿੰਦੇ ਵੀ ਤੂੰ ਇੱਧਰ ਫਿਕਰ ਨਾ ਕਰ।
ਆਪਾਂ ਬੜੇ ਅੱਕੇ ਆ, ਬੜੇ ਸਤਾਏ ਆ, ਪਰ ਹੁਣ ਸਾਨੂੰ ਇਹ ਹੈ ਵੀ ਸਾਡਾ ਨੌਜਵਾਨ ਜਿਹੜਾ ਆਗੂ ਮਿਲਿਆ ਹੈ, ਜਿਹੜੀ ਸਾਡੀ ਗੱਲ ਰੱਖੂਗਾ। ਔਰ ਮੈਨੂੰ ਮਾਣ ਹੈ ਇਸ ਗੱਲ ਦਾ, ਕਿਉਂਕਿ ਜਦੋਂ ਦੀ ਟਿਕਟ ਮਿਲੀ ਹੈ ਮੈਨੂੰ ਵਧਾਈਆਂ ਦੇ ਫੋਨ ਬਹੁਤ ਜ਼ਿਆਦਾ ਆਏ ਔਰ ਮੈਂ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ ਹੈ। ਔਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਮੈਂ ਇਹਨਾਂ ਦੀ ਪਿੱਠ ਨਹੀਂ ਲੱਗਣ ਦੂੰਗਾ। ਦੀ ਕਹਿੰਦੇ ਸੀ ਪਹਿਲਾਂ, ਕਹਿੰਦੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਦੀ, ਬਣ ਗਈ। ਫਿਰ ਕਹਿੰਦੇ ਜੀ ਇਹ ਛੇ ਮਹੀਨੇ ਨਹੀਂ ਕੱਢਦੇ, ਨਿਕਲ ਗਏ। ਫਿਰ ਕਹਿੰਦੇ ਜੀ ਇਹਨਾਂ ਕੋਲ ਨਾ ਚੱਲਣੀ ਨਹੀਂ ਆ, ਚੱਲਣ ਡਿਆ ਪਈ। ਫਿਰ ਕਹਿੰਦੇ ਜੀ ਬਿਜਲੀ ਦੇ ਜਿਹੜੇ ਇਹਨਾਂ ਦੀਆਂ ਅਹ, ਮੰਗਾਂ, ਜਿਹੜੇ ਵਾਅਦੇ ਕੀਤੇ ਨੇ, ਪੂਰੇ ਨਹੀਂ ਹੋਣੇ, ਉਹ ਵੀ ਕਰ ਰਹੇ ਆ। ਸੋ ਕਹਿਣ ਦਾ ਭਾਵ ਜੇ ਤੁਸੀਂ ਵਿਰੋਧੀਆਂ ਦੀ ਗੱਲ ਦਾ ਜਵਾਬ ਦੋਗੇ ਨਾ, ਤੇ ਦਿਨੇ ਕੁਛ ਹੁੰਦੇ, ਰਾਤ ਨੂੰ ਕੁਛ ਹੁੰਦੇ ਨੇ ਤੇ ਅਗਲੇ ਦਿਨ ਫਿਰ ਕੁਛ ਹੁੰਦੇ ਨੇ। ਸੋ ਇਹਨਾਂ ਵੱਲ ਸਾਨੂੰ ਜ਼ਿਆਦਾ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਹੈ, ਅਸੀਂ ਆਪਣੇ ਕੰਮ ਨੂੰ ਤਰਜੀਹ ਦਈਏ।
ਪਿਛਲੇ ਦਿਨੀ
ਸਾਨੂੰ ਮਾਣ ਹੈ ਉਹਨਾਂ ਦੀ ਮਿਹਨਤ ਤੇ, ਕਿਉਂਕਿ ਮੈਂ ਆਪ ਜੀ ਨੂੰ ਵੀ ਦੱਸਣਾ ਚਾਹੁੰਦਾ, ਦੋ ਸਾਲ ਹੋਏ ਨੇ ਹਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਤੇ ਉਹਨਾਂ ਦਾ ਫੇਸਬੁੱਕ ਦਾ ਪੇਜ ਵੀ ਚੈੱਕ ਕਰ ਲਿਓ ਆਪ, ਲਗਾਤਾਰ ਕੰਮ ਕਰ ਰਹੇ ਨੇ ਪੰਜਾਬ ਲਈ, ਲਗਾਤਾਰ। ਔਰ ਉਹਨਾਂ ਨੇ ਇਹੋ ਇੱਕੋ ਸੋਚ ਹੈ ਵੀ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਦੇ ਵਿੱਚ ਰੁਜ਼ਗਾਰ ਲੈ ਕੇ ਆਉਣਾ ਹੈ। ਸੋ ਮੈਂ ਬੜੇ ਦੁੱਖ ਨਾਲ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਜਿਤਾ ਕੇ ਭੇਜਿਆ, ਸਾਡੇ ਹੀ ਸੈਂਟਰ ਨੇ ਜਿਹੜੇ ਨੇ ਫੰਡ ਡੱਕੇ ਪਏ ਨੇ। ਕਿਉਂ ਡੱਕੇ ਪਏ ਨੇ? ਅਸੀਂ ਕੋਈ ਭੀਖ ਤੇ ਨਹੀਂ ਮੰਗ ਰਹੇ, ਸਾਡੇ ਜਿਹੜੇ ਟੈਕਸ ਦਾ ਪੈਸਾ ਉਹ ਮੰਗ ਰਹੇ ਆ। ਪਰ ਦੁੱਖ ਦੀ ਗੱਲ ਇਹ ਹੈ, ਜਿਨ੍ਹਾਂ ਨੂੰ ਬਣਾ ਕੇ ਭੇਜਿਆ ਉਹ ਗੱਲ ਹੀ ਨਹੀਂ ਕਰਦੇ ਕੋਈ। ਸੋ ਕਹਿਣ ਦਾ ਭਾਵ ਪੰਜਾਬ ਤਰੱਕੀ 'ਚ ਕਦੋਂ ਜਾਊਗਾ? ਪੰਜਾਬ ਤਰੱਕੀ 'ਚ ਉਦੋਂ ਜਾਊਗਾ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾਵੇ, ਕਿਸਾਨਾਂ ਦੀ ਗੱਲ ਕੀਤੀ ਜਾਵੇ, ਉਦੋਂ ਪੰਜਾਬ ਤਰੱਕੀ 'ਚ ਜਾਊਗਾ। ਤੇ ਉਹ ਆਪਣੀ ਗੱਲ ਆਪੇ ਕਹਿ ਗਏ ਵੀ ਜੇ ਬੀਜੇਪੀ ਨੇ ਧੱਕਾ ਕੀਤਾ ਤਾਂ ਨਾਲ ਅਕਾਲੀ ਦਲ ਵੀ ਸੀ। ਸੋ ਕਹਿਣ ਦਾ ਭਾਵ ਮੈਂ ਇਹਨਾਂ ਟਿੱਪਣੀਆਂ ਤੇ ਵਿਸ਼ਵਾਸ ਨਹੀਂ ਰੱਖਦਾ, ਮੈਂ ਕੰਮ ਤੇ ਵਿਸ਼ਵਾਸ ਰੱਖਦਾ। ਅਸੀਂ ਆਪਣੀ ਲਕੀਰ ਜਿਹੜੀ ਹੈ, ਮੈਂ ਕਿਸੇ ਦੀ ਲਕੀਰ ਨੂੰ ਮਿਟਾਉਣ ਨਹੀਂ ਆਇਆ, ਮੈਂ ਆਪਣੀ ਲਕੀਰ ਲੰਮੀ ਖਿੱਚਣ ਆਇਆ ਜੀ।
ਅ, ਸਭ ਤੋਂ ਪਹਿਲਾਂ ਤਾਂ ਅ, ਸਾਡੇ ਇਸ ਇਲਾਕੇ ਦੀ ਸ਼ਾਨ ਔਰ ਅ, ਬਾਬਾ ਸ੍ਰੀ ਚੰਦ ਜੀ ਦੀ ਅ, ਧਰਤੀ ਗੁਰਦੁਆਰਾ ਬਾਠ ਸਾਹਿਬ ਆਏ ਆ ਨਤਮਸਤਕ ਹੋਣ ਦੇ ਲਈ। ਮੈਂ ਵਿਧਾਨ ਸਭਾ ਚੋਣਾਂ 'ਚ ਵੀ ਇੱਥੋਂ ਅ, ਵੱਡਾ ਆਸ਼ੀਰਵਾਦ ਲੈ ਕੇ ਗਿਆ ਸੀਗਾ। ਸੋ ਅੱਜ ਸਭ ਤੋਂ ਪਹਿਲਾਂ ਅਸੀਂ ਇੱਥੇ ਸਿਰ ਨਿਵਾਇਆ ਔਰ ਆਸ ਕਰਦੇ ਹਾਂ ਕਿ ਉਮੀਦ ਕਰਦੇ ਹਾਂ ਗੁਰੂ ਮਹਾਰਾਜ ਦੀ ਅ, ਕਿਰਪਾ ਰਹੇਗੀ। ਸੋ ਅੱਜ ਪਹਿਲਾ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਪਹਿਲਾ ਇਕੱਠ ਵਿਧਾਨ ਸਭਾ ਹਲਕਾ ਭੋਆ 'ਚ ਕੀਤਾ ਜਾ ਰਿਹਾ। ਸੋ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼, ਮੇਰੇ ਛੋਟੇ ਭਰਾ, ਸਾਡੇ ਲਾਡਲੇ ਅਮਨ ਸ਼ੇਰ ਸਿੰਘ ਕਲਸੀ ਜੀ, ਜਿਹੜੇ ਅੱਜ ਅ, ਇੱਥੇ ਰੈਲੀ ਨੂੰ ਐਡਰੈਸ ਕਰਨ ਲਈ ਆ ਰਹੇ ਆ ਪੂਜਾ ਪੈਲਸ ਪਠਾਨਕੋਟ ਆਪਣਾ ਬਾਠ ਸਾਹਿਬ ਵਿਖੇ। ਸੋ ਸਭ ਤੋਂ ਪਹਿਲਾਂ ਤਾਂ ਅ, ਸਾਡਾ ਇਹ ਵਿਸ਼ਵਾਸ ਹੈ ਕਿ ਅਸੀਂ ਹਲਕੇ ਭੋਏ ਦੇ ਵਿੱਚੋਂ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਅੰਦਰ ਵੱਡਾ ਆਸ਼ੀਰਵਾਦ ਲੈ ਕੇ ਲੋਕਾਂ ਦਾ ਵਿਧਾਨ ਸਭਾ 'ਚ ਪਹੁੰਚੇ ਹਾਂ, ਇਸ ਵਾਰ ਉਹ ਤੋਂ ਜ਼ਿਆਦਾ ਉਹ ਤੋਂ ਜ਼ਿਆਦਾ ਵੱਡਾ ਵਿਸ਼ਵਾਸ ਲੈ ਕੇ ਅਸੀਂ ਭੋਏ ਤੋਂ ਵੱਡੀ ਲੀਡ ਦੇ ਨਾਲ ਕਲਸੀ ਜੀ ਨੂੰ ਜਿਤਾਵਾਂਗੇ। ਔਰ ਨਾ ਕੇਵਲ ਭੋਆ ਬਲਕਿ ਸਮੁੱਚਾ ਪਾਰਲੀਮੈਂਟ ਹਲਕਾ, ਜਿੱਥੇ ਜਿੱਥੇ ਵੀ ਸਾਡੀ ਮਤਲਬ ਸਾਡੀ ਕੋਆਰਡੀਨੇਸ਼ਨ ਹੈ, ਸਾਡੇ ਦੋਸਤ ਮਿੱਤਰ ਨੇ, ਤੇ ਖਾਸ ਕਰਕੇ ਪਠਾਨਕੋਟ ਜ਼ਿਲ੍ਹਾ ਜਿਹਦੇ ਅੰਦਰ ਅਸੀਂ ਹਮੇਸ਼ਾ ਸਰਗਰਮੀ ਰਹਿੰਦੇ ਹਾਂ, ਸੋ ਵੱਡੀ ਮਾਤਰਾ ਦੇ ਵਿੱਚ ਇਹਦੀਆਂ ਤਿਆਰੀਆਂ ਵੀ ਨੇ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਚੋਣ ਮਾਹੌਲ ਭਖ ਰਿਹਾ ਤੇ ਗੁਰਦਾਸਪੁਰ ਦੇ ਅੰਦਰ ਵੀ ਸਾਡੇ ਲਈ ਇਹ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੈ ਕਿ ਉਹ ਕੋਈ ਚਾਲੀ ਸਾਲ ਤੋਂ ਘੱਟ ਉਮਰ ਦਾ ਨੌਜਵਾਨ ਜਿਹੜਾ ਆ ਉਹ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਜਾ ਰਿਹਾ, ਕਿਸੇ ਪਾਰਟੀ ਨੇ ਦਿੱਤਾ। ਸੋ ਸਾਡਾ ਕੰਢੀ ਦਾ ਇਲਾਕਾ ਜਿਹੜਾ ਪਚੱਤਰ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ ਬੂੰਦ ਬੂੰਦ ਪਾਣੀ ਲਈ ਤਰਸਦਾ, ਸਾਡੇ ਬਾਰਡਰ ਦੇ ਇਲਾਕੇ, ਚਾਹੇ ਉਹ ਕਿਸਾਨਾਂ ਦਾ ਮਸਲਾ ਹੋਵੇ, ਮਜ਼ਦੂਰਾਂ ਦਾ ਮਸਲਾ ਹੋਵੇ, ਸੋ ਤਮਾਮ ਸਵਾਲ ਸੋਲਾਂ ਸਤਾਰਾਂ ਲੱਖ ਵੋਟਰ ਜਿਨ੍ਹਾਂ ਨੇ ਵੋਟਾਂ ਪਾ ਕੇ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਜਿਤਾਇਆ, ਪੰਜਾਂ ਸਾਲਾਂ ਦੇ ਅੰਦਰ ਚਾਰ ਸਵਾਲ ਪੁੱਛੇ ਉਸ ਉਸ ਸਨੀ ਦਿਓਲ ਨੇ। ਸੋ ਇਹ ਸਾਰੀਆਂ ਗੱਲਾਂ ਦਾ ਲੋਕੀ ਧਿਆਨ ਨਾਲ ਨੋਟ ਕਰ ਰਹੇ ਆ। ਸੋ ਬੀਜੇਪੀ ਔਰ ਦੂਸਰੀਆਂ ਪਾਰਟੀਆਂ ਦੇ ਕੋਲ ਅੱਜ ਵੋਟ ਮੰਗਣ ਦਾ ਕੋਈ ਅਖਲਾਕੀ ਰਾਈਟ ਨਹੀਂ, ਕਿਉਂਕਿ ਪਚੱਤਰ ਸਾਲ ਇਹਨਾਂ ਨੇ ਕੰਮ ਕੀਤਾ। ਸੋ ਉਸ ਪਚੱਤਰ ਸਾਲਾਂ ਦਾ ਜਿਹੜਾ ਦੌਰ ਹੈ ਉਹ ਲੋਕਾਂ ਦੀ ਅੱਖਾਂ ਦੇ ਸਾਹਮਣੇ ਹੈ। ਸੋ ਦੋ ਵੱਡੇ ਨਗਰ ਨਿਗਮ ਨੇ, ਬਟਾਲਾ ਔਰ ਪਠਾਨਕੋਟ, ਛੇ ਮਿਊਨਿਸਪੈਲਿਟੀਆਂ ਨੇ ਪਾਰਲੀਮੈਂਟਰੀ ਹਲਕੇ ਕੇ ਤੁਸੀਂ ਦੇਖ ਲਓ, ਅੱਜ ਇੱਕ ਆਵਾਜ਼ ਆ ਰਹੀ ਹੈ ਕਿ ਤੇਰਾਂ ਜ਼ੀਰੋ ਦਾ ਜਿਹੜਾ ਸੰਕਲਪ ਹੈ ਮਾਨਯੋਗ ਮੁੱਖ ਮੰਤਰੀ ਜੀ ਦਾ, ਜਿੰਨਾ ਸਿਆਸੀ ਜੀਵਨ ਮੇਰਾ ਹੈ, ਮੈਂ ਸਮਝਦਾ ਕਿ ਪਹਿਲੀ ਵਾਰੀ ਪੰਜਾਬ ਦੀ ਹਿਸਟਰੀ 'ਚ ਇੰਨਾ ਐਨਰਜਿਕ ਰੂਪ 'ਚ ਕੰਮ ਕਰਨ ਵਾਲਾ ਤੇ ਫਾਸਟ ਰੂਪ 'ਚ ਕੰਮ ਕਰਨ ਵਾਲਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਮਿਲਿਆ। ਦੋ ਸਾਲਾਂ ਦੇ ਦੌਰਾਨ ਜਿਵੇਂ ਨੌਕਰੀਆਂ ਦੇ ਪਟਾਰੇ ਖੋਲ੍ਹੇ ਆ, ਜਿਵੇਂ ਲੋਕਾਂ ਦੇ ਇਲਾਜ ਦੀ ਵਿਵਸਥਾ ਕੀਤੀ ਆ, ਜਿਵੇਂ ਐਸਐਸ ਫੋਰਸਾਂ ਬਣੀਆਂ ਨੇ, ਜਿਵੇਂ ਬਿਜਲੀ ਪੰਜਾਬ ਦੇ ਲੋਕਾਂ ਨੂੰ ਫ੍ਰੀ ਕੀਤੀ ਹੈ, ਸੋ ਵੱਡਾ ਵਿਸ਼ਵਾਸ ਪੰਜਾਬ ਦੇ ਲੋਕਾਂ ਦਾ ਇਹ ਬਣਿਆ ਕਿ ਆਮ ਆਦਮੀ ਪਾਰਟੀ ਸਰਕਾਰ ਇੱਕ ਬੈਟਰ ਵੇ ਤੇ ਕੰਮ ਕਰ ਰਹੀ ਹੈ। ਸੋ ਅੱਜ ਗੁਰਦੁਆਰਾ ਬਾਠ ਸਾਹਿਬ ਆਏ ਆ, ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਨੂੰ ਹਮੇਸ਼ਾ ਸੁਮੱਤ ਵੀ ਬਖਸ਼ਣ ਔਰ ਵੱਡੀ ਗਿਣਤੀ ਦੇ ਵਿੱਚ ਹਲਕੇ ਭੋਏ ਦੇ ਵਿੱਚੋਂ ਜਿਤਾ ਕੇ ਇਸ ਨੌਜਵਾਨ ਸਾਥੀ ਨੂੰ ਪਾਰਲੀਮੈਂਟ 'ਚ ਭੇਜਾਂਗੇ। ਤੇ ਮੈਨੂੰ ਇਹ ਵਿਸ਼ਵਾਸ ਵੀ ਹੈ, ਜਿਸ ਤਰ੍ਹਾਂ ਇਹ ਵਿਧਾਨ ਸਭਾ 'ਚ ਗੂੰਜਦੇ ਆ, ਜਿੰਨਾ ਪੱਲੇ ਇਹਨਾਂ ਦੇ ਕੋਲ ਮਟੀਰੀਅਲ ਹੈ, ਜਿੰਨੀ ਇਹ ਆਵਾਜ਼ ਹੈ, ਮੈਨੂੰ ਲੱਗਦਾ ਪੰਜਾਬ ਦੀ ਹਿਸਟਰੀ ਦੇ ਅੰਦਰ ਇਹ ਨਿਵੇਕਲੇ ਕਿਸਮ ਦੇ ਐਮਪੀ ਵੀ ਬਣਨਗੇ, ਮੈਨੂੰ ਉਮੀਦ ਆ। ਸੋ ਵੱਡੀਆਂ ਤਿਆਰੀਆਂ ਚੱਲ ਰਹੀਆਂ ਨੇ ਚੋਣ ਨੂੰ ਲੈ ਕੇ।